ਲਾਪਤਾ ਨੌਜਵਾਨ ਅਮਨਦੀਪ ਦੀ ਡੈੱਡ ਬੋਡੀ ਭਾਖੜਾ ਨਹਿਰ ਖਨੌਰੀ ਤੋਂ ਬਰਾਮਦ ਹੋਈ। ਪਰਿਵਾਰ ਵੱਲੋਂ ਸਮਾਣਾ ਦੇ ਸਰਕਾਰੀ ਹਸਪਤਾਲ ਵਿੱਚ ਉਸ ਨੂੰ ਰੱਖਿਆ ਗਿਆ। ਸਿਟੀ ਪੁਲਿਸ ਸਮਾਣਾ ਦੇ ਅਧਿਕਾਰੀ ਪੂਰਨ ਸਿੰਘ ਨੇ ਦੱਸਿਆ ਕਿ ਅਮਨਦੀਪ ਨਾਮ ਦਾ ਇੱਕ ਨੌਜਵਾਨ ਕੁਝ ਦਿਨ ਪਹਿਲਾਂ ਲਾਪਤਾ ਹੋਇਆ ਸੀ। ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਉਸਕੇ ਪਿਤਾ ਦੇ ਬਿਆਨ ਦਰਜ ਕਰਕੇ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਬੀਐਨਐਸ ਦੀ ਧਾਰਾ ਇੱਕ ਸੌ ਚੁਰਾਨਵੇਂ ਦੇ ਤਹਿਤ ਦਰਜ ਕਰਕੇ ਸਮਾਣਾ ਕੇ ਸਰਕਾਰੀ ਹਸਪਤਾਲ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਇਹ ਨਾ ਗਿਆਰਾਂ ਤਿੰਨ ਪੱਚੀ ਨੂੰ ਸਾਡੇ ਕੋਲ ਗੁੰਮਸ਼ੁਦਗੀ ਰਪਟ ਆਈ ਸੀ ਸਰਾਂਪਤੀ ਤੋਂ। ਇਸ ਦਾ ਕੋਈ ਚਾਚੇ ਦਾ ਲੜਕਾ ਪ੍ਰਿੰਸ ਕੁਮਾਰ ਦੇ ਗਿਆ ਦੇ ਗਿਆ ਸੀ, ਮੇਰੇ ਚਾਚੇ ਹਰਬੰਸ ਦਾ ਤਾਏ ਦਾ ਲੜਕਾ ਹਰਬੰਸ ਦਾ ਅਮਨਦੀਪ ਸਿੰਘ, ਜੋ ਕੋਈ ਥੋੜਾ ਜਿਹਾ ਦਿਮਾਗੀ ਅਪਸੈਟ ਰਹਿੰਦਾ ਸੀ, ਤੇ ਉਹ ਘਰੋਂ ਸਵੇਰੇ ਅ, ਮਿਤੀ ਗਿਆਰਾਂ ਤਿੰਨ ਪੱਚੀ ਨੂੰ ਬਿਨਾਂ ਦੱਸੇ ਪੁੱਛੇ ਚਲਾ ਗਿਆ ਤੇ ਉਸ ਸੰਬੰਧੀ ਇਹ ਰਪਟ ਥਾਣੇ ਦੇ ਗਏ ਸੀ। ਉਸ ਸੰਬੰਧੀ ਇਹ ਆਪਣੇ ਤੌਰ ਤੇ ਭਾਲ ਕਰ ਰਹੇ ਸੀ ਤੇ ਅੱਜ ਇਹਨਾਂ ਨੂੰ ਜਿਹੜੀ ਇਸ ਦੀ ਡੈੱਡ ਬੋਡੀ ਹੈ ਅਮਨਦੀਪ ਦੀ, ਉੱਥੋਂ ਖਨੌਰੀ ਹੈੱਡ ਤੋਂ ਗੋਤਾਖੋਰਾਂ ਨੂੰ ਇਹਨਾਂ ਨੇ ਫੋਟੋਆਂ ਵਗੈਰਾ ਦਿੱਤੀਆਂ ਸੀ। ਉਹਨਾਂ ਨੇ ਕਿਤੇ ਭਾਖੜਾ ਚੋਂ ਤੈਰਦੀ ਕੱਢ ਕੇ ਇਹਨਾਂ ਨੂੰ ਇਤਲਾਹ ਦਿੱਤੀ ਤੇ ਜਿਸ ਨੂੰ ਅਸੀਂ ਹੁਣ ਇਹ ਇਹ ਵਾਰਸ ਲੈ ਕੇ ਡੈੱਡ ਹਾਊਸ 'ਚ ਆਏ ਨੇ ਤੇ ਅਸੀਂ ਅਮ, ਆਪਣੇ ਆਪਣੇ ਇੱਕ ਸੌ ਚੁਰਾਨਵੇਂ ਬੀਐਨਐਸ ਦੀ ਅਮ, ਕਾਰਵਾਈ ਕਰ ਰਹੇ ਹਾਂ। ਇਹਦੇ ਇਹ- ਇਹਦੇ ਪਿਤਾ ਦਾ ਹਰਬੰਸ ਸਿੰਘ ਪੁੱਤਰ ਪੂਰਾ ਸਿੰਘ।
ਕਿਸ ਕੀ ਬਿਆਨ ਲਿਖਿਆ ਹੂੰ?
ਪੋਸਟਮਾਰਟਮ ਕਰਾ ਰਹੇ ਹਾਂ, ਕਾਗਜ਼ ਤਿਆਰ ਕਰਕੇ ਹੁਣ ਜਾ ਰਹੇ ਹਾਂ, ਪੋਸਟਮਾਰਟਮ ਕਰਕੇ ਡੈੱਡ ਬੋਡੀ ਵਾਰਸਾਂ ਹਵਾਲੇ ਕਰ ਦਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.